ਸਾਰਿਆਂ ਨੂੰ ਤੁਹਾਡੇ ਦੋਸਤ ਸਰਬਜੀਤ ਵੱਲੋਂ ਸਤਿ ਸ੍ਰੀ ਅਕਾਲ। ਮੈਂ ਤੁਹਾਡੇ ਨਾਲ ਦੋ ਕੁ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਆਹ ਲਾਕਡਾਊਨ ਤੋਂ ਪਹਿਲਾਂ ਮੇਰਾ ਦੋਸਤ ਆ ਅਧਿਆਪਕ ਬਰਾੜ, ਮੇਰੇ ਨਾਲ ਸਕੂਲ ਦੇ ਵਿੱਚ, ਉਹਨੇ ਕੁਝ ਮੁੰਡੇ ਕੁੜੀਆਂ ਥੋੜ੍ਹੇ ਜਿਹੇ ਝਿੜਕ ਦਿੱਤੇ, ਥੋੜ੍ਹੇ ਜਿਹੇ ਕੁੱਟ ਦਿੱਤੇ ਤੇ ਉਹਨਾਂ ਦੇ ਬਾਈ ਮਾਂ ਪਿਓ ਇਕੱਠੇ ਹੋ ਕੇ ਆ ਗਏ ਸਕੂਲ ਦੇ ਵਿੱਚ। ਕਹਿੰਦੇ, "ਕਿਹੜਾ ਬਰਾੜ ਆ ਜਿਹਨੇ ਸਾਡੇ ਜਵਾਕ ਕੁੱਟੇ ਆ?" ਉਹ ਕਹਿੰਦਾ ਵੀ ਮੈਂ ਆ, ਪਰ ਮੈਂ ਤੁਹਾਡੇ ਜਵਾਕ ਕੁੱਟੇ ਨਹੀਂ, ਮੈਂ ਤਾਂ ਪੱਕੇ ਕਰ ਰਿਹਾ ਆਉਣ ਵਾਲੇ ਸਮੇਂ ਲਈ। ਕਹਿੰਦੇ, "ਉਹ ਕਿਵੇਂ?" ਕਹਿੰਦਾ, "ਦੇਖੋ, ਇਹ ਕੱਲ੍ਹ ਨੂੰ ਜਦੋਂ ਪੜ੍ਹਨਗੇ, ਪੜ੍ਹਨ ਤੋਂ ਬਾਅਦ ਡਿਗਰੀਆਂ ਲੈਣਗੇ, ਡਿਪਲੋਮੇ ਕਰਨਗੇ, ਉਸ ਤੋਂ ਬਾਅਦ ਇਹ ਮੰਗਣਗੇ ਨੌਕਰੀਆਂ। ਤੇ ਜਦੋਂ ਨੌਕਰੀਆਂ ਮੰਗਣਗੇ ਤੇ ਫਿਰ ਇਹਨਾਂ ਦੇ ਡਾਂਗਾਂ ਵੀ ਪੈਣਗੀਆਂ ਤੇ ਗੁੱਤਾਂ ਵੀ ਪੱਟੀਆਂ ਜਾਣਗੀਆਂ। ਮੈਂ ਤਾਂ ਆਉਣ ਵਾਲੇ ਸਮੇਂ ਲਈ ਪੱਕੇ ਕਰ ਰਿਹਾ।" ਕਹਿੰਦੇ, "ਬੱਲੇ ਬੱਲੇ ਬੱਲੇ।" ਸਾਰੇ ਜਣੇ ਚੁੱਪ ਕਰ ਗਏ ਵੀ ਐਡੀ ਦੂਰ ਅੰਦੇਸ਼ੀ ਸੋਚ। ਸੋ ਦੋਸਤੋ, ਅੱਜ ਕੱਲ੍ਹ ਆਪਦੇ ਹੱਕ ਲੈਣ ਲਈ ਕੁੱਟਾਂ ਖਾਧੀਆਂ ਜਾਂਦੀਆਂ, ਡਾਂਗਾਂ ਖਾਧੀਆਂ ਜਾਂਦੀਆਂ। ਸੋ ਥੋੜ੍ਹਾ ਜਿਹਾ ਸਾਨੂੰ ਸੋਚਣ ਦੀ ਲੋੜ ਹੈ ਵੀ ਕੀ ਪੜ੍ਹਾਈਆਂ ਕਰਕੇ ਅਸੀਂ ਕੁੱਟਾਂ ਖਾਣ ਜੋਗੇ ਹੀ ਹਾਂ, ਆਪਦੇ ਹੱਕ ਲੈਣ ਲਈ ਹਰ ਗੱਲ ਲਈ ਧਰਨੇ ਲਾਉਣੇ ਪੈਣਗੇ। ਦੂਜੀ ਮੈਂ ਛੋਟੀ ਜਿਹੀ ਕਹਾਣੀ ਸ਼ੇਅਰ ਕਰਨੀ ਚਾਹੁੰਦਾ, ਜਿਹੜੀ ਅੱਜ ਕੱਲ੍ਹ ਦੇ ਸਮੇਂ ਤੇ ਢੁਕਦੀ ਆ, ਤੁਸੀਂ ਜਿੱਧਰ ਮਰਜ਼ੀ ਲਾ ਲਿਆ ਜੋ। ਇੱਕ ਪਿੰਡ ਦੇ ਵਿੱਚ ਇੱਕ ਗਰੀਬ ਬਜ਼ੁਰਗ ਜੋੜਾ ਰਹਿੰਦਾ ਸੀ। ਦੋਨੇ ਮੀਆਂ ਬੀਬੀ ਸੀ, ਔਲਾਦ ਕੋਈ ਹੈ ਨਹੀਂ ਸੀ। ਕਿਤੇ ਦਿਹਾੜੀ ਲੱਗ ਜਾਂਦੀ ਸੀ, ਕਿਤੇ ਨਹੀਂ ਲੱਗਦੀ ਸੀ। ਉਹਦੇ ਕੋਲੇ ਇੱਕ ਗਧਾ ਹੁੰਦਾ ਸੀ। ਕਿਤੇ ਭਾਰ ਮਿਲ ਜਾਣਾ ਵਿਚਾਰੇ ਨੇ ਤਾਂ ਦਿਹਾੜੀ ਲਾ ਲੈਣੀ, ਰੋਟੀ ਪੱਕ ਪੈਣੀ, ਖਾ ਲੈਣੀ। ਤੇ ਜਿਹੜਾ ਅੱਗੇ ਰਾਜੇ ਮਹਾਰਾਜੇ ਹੁੰਦੇ ਸੀ, ਉਹ ਦਰਬਾਰ ਲਾਉਂਦੇ ਹੁੰਦੇ ਸੀ ਤੇ ਵੱਖ-ਵੱਖ ਕਲਾਕਾਰ ਆਪਦੀਆਂ ਕਲਾਕਾਰੀਆਂ ਦਿਖਾਉਣ ਲਈ ਆਉਂਦੇ ਹੁੰਦੇ ਸੀ। ਇੱਕ ਦਿਨ ਉਹ ਵੀ ਆਪਦਾ ਬਜ਼ੁਰਗ ਗਧਾ ਲੈ ਕੇ ਰਾਜੇ ਦੇ ਦਰਬਾਰ 'ਚ ਜਾ ਵੜਿਆ। ਜਦੋਂ ਵੱਖ-ਵੱਖ ਕਲਾਕਾਰ ਆਪਦੀਆਂ ਕਲਾਵਾਂ ਦਿਖਾ ਰਹੇ ਸੀ, ਉਸ ਬਜ਼ੁਰਗ ਨੂੰ ਪੁੱਛਿਆ ਵੀ ਤੂੰ ਕਿਵੇਂ ਆਇਆ? ਕਹਿੰਦਾ, "ਮਹਾਰਾਜ, ਮੇਰੇ ਕੋਲੇ ਜਿਹੜਾ ਇਹ ਗਧਾ ਨਾ, ਇਹ ਬੜਾ ਇੰਟੈਲੀਜੈਂਟ ਆ। ਕਹਿੰਦਾ, ਇਹ ਮੈਂ ਪੜ੍ਹਨ ਲਾ ਸਕਦਾ ਹੈਗਾ, ਜੇ ਤੁਸੀਂ, ਕਹਿੰਦਾ, ਮੇਰਾ ਸਹਿਯੋਗ ਕਰੋ।" ਕਹਿੰਦੇ, "ਕੀ ਚਾਹੀਦਾ?" ਰਾਜਾ ਕਹਿੰਦਾ, "6 ਕੁ ਮਹੀਨੇ ਦਾ ਤੁਸੀਂ ਮੇਰੇ ਰਹਿਣ ਸਹਿਣ ਦਾ ਪ੍ਰਬੰਧ ਕਰ ਦਿਓ, ਰਾਸ਼ਨ ਪਾਣੀ ਦਾ, ਮੈਂ ਇਹਨੂੰ ਪੜ੍ਹਨ ਲਾ ਦੂੰ।" ਰਾਜਾ ਕਹਿੰਦਾ, "ਠੀਕ ਆ ਬਈ।" ਉਹਦੇ ਘਰੇ 6 ਮਹੀਨਿਆਂ ਦਾ ਰਾਸ਼ਨ ਪਾਣੀ, ਸਾਰਾ ਪੈਸਾ ਧੇਲਾ ਪਹੁੰਚਾ ਦਿੱਤਾ ਗਿਆ। ਤੇ ਬਜ਼ੁਰਗ ਨੇ ਘਰੇ ਆਣ ਕੇ ਗਧੇ ਦੇ ਮੂਹਰੇ ਕਿਤਾਬ ਖੋਲ੍ਹ ਦੇਣੀ ਤੇ ਉਹਦੇ ਪੇਜ ਦੇ ਵਿੱਚ ਜੌਂ ਰੱਖ ਦੇਣੇ। ਉਹ ਗਧੇ ਨੇ ਜੌਂ ਖਾ ਲੈਣੇ, ਉਹਨੇ ਪੇਜ ਅੱਗੇ ਥੱਲ ਦੇਣਾ, ਗਧੇ ਨੇ ਫਿਰ ਜੌਂ ਖਾ ਲੈਣੇ। ਐਂ ਕਰਦਿਆਂ ਕਰਦਿਆਂ ਉਹਨੇ ਫਿਰ ਪੇਜ ਛੱਡ ਕੇ ਜੌਂ ਰੱਖਣੇ ਸ਼ੁਰੂ ਕਰ ਦਿੱਤੇ। ਗਧੇ ਨੇ ਮੂੰਹ ਮਾਰਨਾ, ਪੇਜ ਅੱਗੇ ਕਰ ਲੈਣਾ, ਹੌਲੀ ਹੌਲੀ ਸਿੱਖ ਗਿਆ, ਜੌਂ ਖਾ ਲੈਣੇ। ਫਿਰ ਉਹਨੇ ਜਦੋਂ ਥੋੜ੍ਹੇ ਜਿਹੇ ਪੇਜ ਖਾਲੀ ਛੱਡਣੇ ਸ਼ੁਰੂ ਕਰ ਦਿੱਤੇ, ਜਦੋਂ ਗਧੇ ਨੂੰ ਜੌਂ ਨਾ ਦਿਸਣੇ ਤਾਂ ਗਧੇ ਨੇ ਹਿਣਕਣਾ। ਉਹਨੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਗਧੇ ਨੂੰ ਇੰਨਾ ਗਿਝਾ ਲਿਆ ਵੀ ਜਦੋਂ ਗਧੇ ਦੇ ਮੂਹਰੇ ਕਿਤਾਬ ਖੋਲ੍ਹਣੀ, ਉਹਨੇ ਪੇਜ ਥੱਲਣਾ, ਜੌਂ ਨਾ ਮਿਲਣੇ, ਉਹਨੇ ਹਿਣਕਣਾ, ਫੇਰ ਉਹਨੇ ਪੇਜ ਥੱਲਣਾ, ਹਿਣਕਣਾ। ਤੇ 6 ਮਹੀਨੇ ਵੀ ਪੂਰੇ ਹੋ ਗਏ। ਬਜ਼ੁਰਗ ਨੇ ਲਿਆ ਗਧਾ, ਰਾਜੇ ਦੇ ਦਰਬਾਰ 'ਚ ਪਹੁੰਚ ਗਿਆ। ਤੇ ਰਾਜਾ ਕਹਿੰਦਾ, ਹਾਂ ਵੀ। ਵਜ਼ੀਰ ਨੇ ਖੋਲ੍ਹੀ ਕਿਤਾਬ, ਗਧੇ ਨੇ ਥੱਲਿਆ ਪੇਜ, ਜਦੋਂ ਜੌਂ ਨਾ ਦਿਸੇ ਗਧਾ ਹਿਣਕ ਪਿਆ। ਫੇਰ ਅਗਲਾ ਪੇਜ ਗਧੇ ਨੇ ਮੂੰਹ ਮਾਰ ਕੇ ਅੱਗੇ ਕੀਤਾ, ਗਧਾ ਫੇਰ ਹਿਣਕ ਪਿਆ। ਰਾਜਾ ਕਹਿੰਦਾ, ਬੱਲੇ ਬੱਲੇ ਬੱਲੇ, ਸ਼ਾਬਾਸ਼ ਏ ਵੀ, ਤੂੰ ਤਾਂ ਬੜਾ ਕਮਾਲ ਦਾ ਬੰਦਾ। ਕਹਿੰਦਾ, ਮਹਾਰਾਜ, ਇਹ ਤਾਂ ਕੁਝ ਵੀ ਨਹੀਂ, ਜੇ ਤੁਸੀਂ 5 ਕੁ ਸਾਲ ਦਾ ਮੇਰੇ ਰਾਸ਼ਨ ਪਾਣੀ, ਪੈਸੇ ਧੇਲੇ ਦਾ ਤੇ ਇਹਦੇ ਰਹਿਣ ਸਹਿਣ ਦਾ ਪ੍ਰਬੰਧ ਕਰਦੇ ਹੋ ਨਾ, ਤੇ ਮੈਂ ਇਹਨੂੰ ਬੋਲਣ ਵੀ ਲਾ ਦੂੰਗਾ। ਰਾਜਾ ਕਹਿੰਦਾ, ਠੀਕ ਆ ਬਈ। ਰਾਜੇ ਨੇ ਦਿੱਤਾ ਹੁਕਮ, 5 ਸਾਲ ਦਾ ਸਾਰਾ ਰਾਸ਼ਨ ਪਾਣੀ, ਪੈਸਾ ਧੇਲਾ ਦੇ ਕੇ ਤੇ ਇੱਕ ਘਰ ਦੇਤਾ ਅਲੱਗ ਤੋਂ ਉਹਨੂੰ, ਬਣੀ ਬਣਾਈ ਹਵੇਲੀ ਦੇਤੀ ਵੀ ਲੈ ਤੂੰ ਰਹਿ ਤੇ ਗਧੇ ਨੂੰ ਪੜ੍ਹਨ ਲਾ ਤੇ ਬੋਲਣ ਲਾ। ਜਦੋਂ ਬਜ਼ੁਰਗ ਨਵੇਂ ਘਰ ਦੇ ਵਿੱਚ ਆ ਗਿਆ, ਸਾਰਾ ਸਮਾਨ ਸੱਪਾ ਪਹੁੰਚ ਗਿਆ, ਤੇ ਬਜ਼ੁਰਗ ਦੀ ਘਰ ਵਾਲੀ ਕਹਿੰਦੀ, ਕਮਲਿਆ, ਕਦੇ ਗਧੇ ਵੀ ਬੋਲੇ ਆ? ਕਦੇ ਗਧੇ ਵੀ ਬੋਲਣ ਲੱਗੇ ਆ? ਕਹਿੰਦਾ, ਮੈਨੂੰ ਵੀ ਪਤਾ ਗਧੇ ਕਦੇ ਨਹੀਂ ਬੋਲਦੇ। ਕਹਿੰਦਾ, ਪਰ ਭਾਗਵਾਨੇ, ਤੈਨੂੰ ਪਤਾ ਗਰੀਬੀ ਬਹੁਤ ਆ, 5 ਸਾਲਾਂ ਨੂੰ ਜਾਂ ਤਾਂ ਰਾਜਾ ਮਰ ਜੂ, ਜਾਂ ਮੈਂ ਮਰ ਜੂ, ਜਾਂ ਗਧਾ ਮਰ ਜੂਗਾ। ਸੋ ਤੂੰ 5 ਸਾਲ ਐਸ਼ ਨਾਲ ਕੱਢ। ਸੋ ਦੋਸਤੋ, ਤੁਸੀਂ ਇਹ ਕਹਾਣੀ ਜਿੱਧਰ ਮਰਜ਼ੀ ਲਾ ਲਿਆ ਜੋ। ਸੋ ਸਾਡੀਆਂ ਹਾਲਾਤਾਂ, ਥੋੜ੍ਹ ਚਿਰੀਆਂ ਸੋਚਾਂ, ਥੋੜ੍ਹ ਚਿਰੀਆਂ ਲੋੜਾਂ ਦੇ ਵਿੱਚ ਸਾਨੂੰ ਲੁੱਟਿਆ ਜਾ ਰਿਹਾ। ਕੋਈ ਸਾਨੂੰ ਵਾਅਦੇ ਕਰ ਰਿਹਾ, ਕੋਈ ਲਾਰੇ ਲਾ ਰਿਹਾ, ਕੋਈ ਕਹਿੰਦਾ ਮੈਂ ਆਹ ਕਰ ਦੂੰ, ਕੋਈ ਕਹਿੰਦਾ ਮੈਂ ਵਾਹ ਕਰ ਦੂੰਗਾ। ਮੇਰੀ ਇੱਕ ਬੇਨਤੀ ਆ, ਜੇ ਇਹਨਾਂ ਤੋਂ ਮੰਗਣਾ ਤਾਂ ਉਹ ਗਿੱਦੜ ਸਿੰਗੀ ਮੰਗੋ ਜਿਹਦੇ ਨਾਲ ਅਮੀਰ ਹੋਈਦਾ, ਕਾਰੋਬਾਰ ਵੱਧਦੇ ਆ। ਜਿਸ ਤਰ੍ਹਾਂ ਇਹਨਾਂ ਦੇ ਕਾਰੋਬਾਰ ਵੱਧਦੇ ਫੁੱਲਦੇ ਆ ਭ੍ਰਿਸ਼ਟਾਚਾਰੀ ਲੋਕਾਂ ਦੇ, ਉਹ ਗਿੱਦੜ ਸਿੰਗੀ ਕਾਬੂ ਦੇ ਵਿੱਚ ਕਰੋ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।